ਤੇ ਪੱਲਵੀ ਲੜਾਂਗੇ। ਕੋਈ ਗੱਲ ਨਹੀਂ ਜੇਲ੍ਹਾਂ ਦੀ, ਕੋਈ ਗੱਲ ਕੋਈ ਪਰਵਾਹ ਨਹੀਂ ਹੈਗੀ ਸਾਨੂੰ ਪਰਚਿਆਂ ਦੀ, ਦੇ ਦਿਓ। ਕੋਈ ਨਹੀਂ, ਇੱਕ ਵਾਰੀ ਦੇ ਕੇ ਅੰਦਰ ਭੇਜਣਗੇ, ਫੇਰ ਬਾਹਰ ਆ ਜਾਂਗੇ। ਕਿੰਨਾ ਟਾਈਮ ਇੱਕ ਨੂੰ ਭੇਜਣਗੇ, ਪੰਜ ਦਸ ਨੂੰ ਭੇਜ, ਕਿੰਨਿਆਂ ਨੂੰ ਭੇਜਣਗੇ? ਓਏ ਭਰਾਵੋ, ਇਹ ਜੰਗ ਬਹੁਤ ਵੱਡੀ ਆ, ਇਹ ਜੰਗ ਲੜਨੀ ਪੈਣੀ ਆ ਇਕੱਠੇ ਹੋ ਕੇ। ਆਪੋ ਆਪਣੇ ਪੱਧਰ ਤੇ, ਆਪੋ ਆਪਣੇ ਪਿੰਡਾਂ ਸ਼ਹਿਰਾਂ 'ਚ ਉੱਠੋ। ਮੈਂ ਫੇਰ ਕਹਿਣਾ, ਲੀਡਰ ਜ਼ਰੂਰ ਘੇਰਿਓ, ਕਾਂਗਰਸੀ ਘੇਰਨਾ ਚਾਹੇ ਸਰਕਾਰ ਕਾਂਗਰਸ ਦੀ ਆ, ਕਾਂਗਰਸ ਨੂੰ ਜ਼ਰੂਰ ਘੇਰਿਓ। ਆ ਜਿੰਨੇ ਸਵਾਲ ਆ ਰੱਖਿਓ, ਚਾਹੇ ਉਹ ਸਾਡੀ ਸਿਹਤ ਨਾਲ ਜੁੜਿਆ ਹੋਇਆ, ਚਾਹੇ ਸਾਡੀ ਸਿੱਖਿਆ ਨਾਲ ਜੁੜਿਆ ਹੋਇਆ, ਇਹ ਸਵਾਲ ਜ਼ਰੂਰ ਰੱਖਣੇ ਆ। ਸੋ ਆਪਾਂ ਇੰਨੀ ਧੁੱਪ ਚ ਆਏ ਹੋ, ਤੁਸੀਂ ਬਹੁਤ ਦੂਰ ਦਰੇਡਿਆਂ ਤੋਂ ਆਏ ਹੋ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਇੱਥੋਂ ਇੱਕ ਪ੍ਰਣ, ਇੱਕ ਜਜ਼ਬਾ ਕਰਕੇ ਲੈ ਕੇ ਜਾਇਓ ਵੀ ਹੁਣ ਘਰੇ ਨਹੀਂ ਬੈਠਣਾ। ਇਹ ਲੜਾਈ ਹੁਣ ਆਪਾਂ ਸਿਰੇ ਲਾ ਕੇ ਛੱਡਾਂਗੇ ਜਾਂ ਆਪਾਂ ਨਹੀਂ ਜਾਏ ਡਾਕਟਰ ਜੀ। ਆਹ ਤੁਸੀਂ ਇੱਕ ਮੈਂ ਹੋਰ ਧੰਨਵਾਦ ਕਰਦਾ, ਤੁਸੀਂ ਸਾਡੇ ਇੱਕ ਸੁਨੇਹੇ ਤੇ ਆਏ ਹੋ, ਸੋਸ਼ਲ ਮੀਡੀਆ ਤੇ ਅਸੀਂ ਤੁਹਾਨੂੰ ਸੁਨੇਹਾ ਪਾਇਆ, ਤੁਸੀਂ ਪਹੁੰਚ ਗਏ ਆ। ਅਗਲਾ ਸੁਨੇਹਾ ਵੀ ਸਾਡਾ ਸੋਸ਼ਲ ਮੀਡੀਆ ਤੇ ਹੋਊਗਾ। ਵੱਡੇ ਮਗਰਮੱਛ ਫੜਨੇ ਆ, ਡੀਐਮਸੀ ਵਾਲੇ, ਸੀਐਮਸੀ ਵਾਲੇ, ਪੋਲੋ ਵਾਲੇ, ਫੋਰਟਿਸ ਵਾਲੇ, ਉਹਦਾ ਬਹੁਤ ਬੜੇ ਉਹਨਾਂ ਕੋਲ ਜਾਣਾ, ਉਹਨਾਂ ਦੇ ਪਹੁੰਚਣਾ। ਜੇ ਇੱਥੋਂ ਸ਼ੁਰੂ ਕਰਕੇ ਜਿੱਤ ਗਏ, ਉੱਥੋਂ ਹੀ ਪਹੁੰਚ ਜਾਂਗੇ। ਠੀਕ ਹੈ ਬਈ। ਹੁਣ ਆਪਾਂ ਸਾਰਿਆਂ ਨੇ ਜਾਣਾ। ਸਾਧਨ ਕਿੱਥੇ ਖੜੇ ਆ? ਕਿਲੇ ਕੋਲੇ ਆ। ਆਪਣਾ ਐਂ ਦੀ ਹੋ ਕੇ ਸਾਰੇ ਇਕੱਠੇ ਇੱਧਰ ਦੀ ਤੁਰੋ, ਹੁੱਲੜਬਾਜੀ ਨਹੀਂ, ਮੇਰੀ ਗੱਲ ਸੁਣ ਲਓ। ਐਂ ਦੀ ਆ ਬੀਹੀ ਜਾ ਕੇ ਆਪਾਂ ਕਿਲੇ ਨਹੀਂ ਪਹੁੰਚ ਜਾਗੇ ਨੇੜੇ, ਸ਼ਾਰਟਕਟ
ਰਸਤਾ ਬਹੁਤ ਭੀੜਾ ਬਾਈ,
ਰਾਹ ਭੀੜਾ ਥੋੜਾ ਜਿਹਾ ਹੈ ਤੇ ਚੌੜ ਨਾ ਕਰਦੇ ਜਾਇਓ, ਤਾਂ ਕਿ ਲੋਕਾਂ ਨੂੰ ਵੀ ਐਂ ਲੱਗਦਾ ਵੀ ਯਾਰ ਪਤਾ ਨਹੀਂ ਤਮਾਸ਼ਬੀਨ ਇਕੱਠੇ ਹੋਏ ਨੇ, ਹੁੱਲੜਬਾਜੀ ਇਕੱਠੇ ਹੋਏ ਨੇ। ਠੀਕ ਆ ਬਈ। ਅਗਲੇ ਸੁਨੇਹੇ ਤੇ ਐ ਵੱਡੀ ਗਿਣਤੀ ਚ ਆਉਣਾ। ਆਪਾਂ ਮੈਂ ਅੱਜ ਇਹ ਡਾਕਟਰ ਹੱਥ ਨੇ ਮੀਟਿੰਗ ਕਰਨਗੇ, ਕਿੱਥੇ ਬੈਠਦੇ ਮੀਟਿੰਗ ਕਰਨ? ਸਟੈਲਾ ਵਰਗੇ ਹੋਟਲਾਂ 'ਚ, ਨਾਲੇ ਪੈਗ ਨਾਲ ਪੈਗ ਟਕਰਾਉਂਦੇ ਆ, ਨਾਲੇ ਹੱਸਦੇ ਆ ਵੀ ਅਸੀਂ ਇਹਨਾਂ ਨੂੰ ਕੀ ਲਈ ਬੈਠੇ ਆ। ਇੱਕ ਦੂਜੇ ਨੂੰ ਮਸ਼ਕਰੀਆਂ ਕਰਦੇ ਆ, ਤੂੰ ਅੱਜ ਕਿੰਨੇ ਮੜਤੇ, ਤੂੰ ਅੱਜ ਕਿੰਨੇ ਮਾਂਜਤੇ, ਐ ਕਰਦੇ ਆ ਇਹ। ਪਰ ਇਹਨਾਂ ਨੂੰ ਹੁਣ ਬਾਣੀ ਪਾ ਕੇ ਛੱਡਾਂਗੇ ਭਰਾਵੋ। ਇਹ ਬਾਣੀ ਤਾਂ ਪੈਣਗੇ ਜੇ ਅਸੀਂ ਸਾਰੇ ਪਿੰਡਾਂ ਦੇ ਬੱਚੇ ਪ੍ਰਚਾਰ ਇਹ ਹੋ ਕੇ ਫੈਲਾ ਦਿਆਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਹੁਣ ਆਪਾਂ ਇੱਧਰ ਨੂੰ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਛਾ ਹੋਰ ਸੁਣ ਲਓ, ਓਏ ਖੜੇ ਹੋ, ਖੜੇ ਹੋ, ਖੜੇ ਹੋ, ਇੱਕ ਗੱਲ ਰਹਿ ਗਈ ਸੀ। ਜੇ ਮੈਂ ਫੜਿਆ ਫੜਿਆ ਜਾਂਦਾ, ਮੈਂ ਅੰਦਰ ਚਲਿਆ ਜਾਂਦਾ ਤੇ ਮੂਵਮੈਂਟ ਨਾ ਠੱਪ ਕਰ ਦਿਓ, ਚੰਗਾ।
ਕੋਈ ਗੱਲ ਨਹੀਂ, ਮੈਂ ਮਹੀਨਾ ਦੋ ਮਹੀਨੇ ਮੇਰੇ ਅੰਦਰ ਲੱਗ ਜਾਣਗੇ, ਲੱਗ ਜਾਂਦੇ, ਪਰ ਮੈਂ ਤੁਹਾਨੂੰ ਫੇਰ ਕਹਿਣਾ ਮੇਰਾ ਵੀਰ, ਇਹ ਤੂੰ ਵੱਡੇ ਇਹ ਨਾ ਹੋਵੇ ਫਿਰ ਇਹ ਪਤਾ ਕੀ ਹੈ, ਫਿਰ ਗੱਲ ਸੁਣੋ, ਫੇਰ ਪਤਾ ਕੀ ਹੁੰਦਾ, ਖੜ ਜਾਓ ਖੜ ਜਾਓ ਸੁਣ ਲਓ। ਫਿਰ ਇਹ ਕਹਿੰਦੇ ਇੱਕ ਜਣਾ ਬੋਲਦਾ ਸੀ ਉਹ ਦੱਬਤਾ, ਦੂਜੇ ਛੇ ਹੋ ਗਏ। ਹਾਂ, ਆਹ ਨਾ ਕੰਮ ਕਰ ਦਿਓ, ਉਸ ਤੋਂ ਬਾਅਦ ਫਿਰ ਕੰਮ ਭਖਣਾ ਚਾਹੀਦਾ ਹੈ। ਠੀਕ ਹੈ ਸਾਰਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।